Ekta Lehar ਦੇ ਵਿੱਚ ਤੁਹਾਡਾ ਸਵਾਗਤ ਆ। ਸਟੇਟ ਪਬਲਿਕ ਸਕੂਲ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ। ਸਟੇਟ ਪਬਲਿਕ ਸਕੂਲ ਦਾ ਇੱਕ ਨਾਮ ਆ ਨਕੋਦਰ ਸ਼ਹਿਰ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਇਸ ਦਾ ਨਾਂ ਆ। ਇੱਥੋਂ ਬੱਚੇ ਪੜ੍ਹ ਲਿਖ ਕੇ ਹੁਸ਼ਿਆਰ ਬਣ ਕੇ ਕਈ ਅਫਸਰ ਲੱਗ ਚੁੱਕੇ ਨੇ, ਕਈ ਵੱਡੇ ਵੱਡੇ ਮਹਿਕਮਿਆਂ ਦੇ ਵਿੱਚ ਜਾ ਚੁੱਕੇ ਨੇ। ਇਸੇ ਤਰ੍ਹਾਂ ਹੀ ਇਸ ਵਾਰ ਵੀ ਰਿਜ਼ਲਟ ਜਿਹੜਾ ਇਹਦਾ ਬਹੁਤ ਹੀ ਵਧੀਆ ਆਇਆ ਆ। ਬੱਚੀ ਮੇਰੇ ਨਾਲ ਨਕੋਦਰ ਦੀ ਮੌਜੂਦ ਆ, ਜਿਸ ਨੇ ਹਾਈਐਸਟ ਨੰਬਰ ਇੱਥੋਂ ਲਏ ਨੇ। ਮੈਂ ਤੁਹਾਡੀ ਗੱਲਬਾਤ ਕਰਾਉਣ ਜਾ ਰਿਹਾ ਵਾਂ, ਤੁਹਾਡੇ ਨਕੋਦਰ ਸ਼ਹਿਰ ਦੀ ਇਹ ਬੱਚੀ ਆ। ਬੇਟੇ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਧੰਨਵਾਦ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਮਾਨਿਆ ਛਾਬੜਾ।
ਸਕੂਲ ਦਾ ਨਾਮ ਜੀ?
ਮੈਂ ਸਟੇਟ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ।
ਜੀ।
ਤੇ ਹੁਣ 11ਵੀਂ ਕਲਾਸ ਵਿੱਚ ਕਾਮਰਸ ਸਟਰੀਮ ਦੇ ਨਾਲ ਅੱਗੇ ਪਰਸਿਊ ਕਰ ਰਹੀ ਹਾਂ।
ਜੀ, ਹਾਈਐਸਟ ਨੰਬਰ ਹੈ ਜਿਹੜੇ ਆ, ਕਿਹੜੀ ਕਲਾਸ ਚੋਂ ਆਏ ਤੁਹਾਡੇ?
ਮੇਰੇ 10th class ਦੇ ਵਿੱਚ 98.6% ਆਏ, ਜਿਸ ਨਾਲ ਮੈਂ ਸਕੂਲ ਦੇ ਵਿੱਚ ਤੇ ਤਹਿਸੀਲ ਦੇ ਵਿੱਚ ਟੌਪ ਕੀਤਾ।
ਕਿਹੜਾ ਸਕੂਲ ਹੈ, ਦੱਸਿਓ?
ਸਟੇਟ ਪਬਲਿਕ ਸਕੂਲ ਨਕੋਦਰ।
ਤੁਹਾਡੇ ਪਾਪਾ ਦਾ ਨਾਮ?
ਮੇਰੇ ਫਾਦਰ ਦਾ ਨਾਮ ਮਿਸਟਰ ਰਾਜਨ ਛਾਬੜਾ ਤੇ ਮਦਰ ਦਾ ਨਾਮ ਮਿਸਿਸ ਸਪਨਾ ਛਾਬੜਾ।
ਬਿਲਕੁਲ ਜੀ, ਮਾਂ-ਬਾਪ ਦਾ ਸਿਰ ਉੱਚਾ ਇਦਾਂ ਦੇ ਬੱਚੇ ਜ਼ਰੂਰ ਕਰਦੇ ਨੇ ਜਿਹੜੇ ਕਿ ਹਾਈਐਸਟ ਨੰਬਰ ਲੈਂਦੇ ਨੇ। ਫਖਰ ਹੋ ਰਿਹਾ ਸਾਨੂੰ ਵੀ ਏਕਤਾ ਲਹਿਰ ਤੇ ਇਹਨਾਂ ਨੂੰ ਦਿਖਾਉਣ ਦਾ ਫਖਰ ਹੋ ਰਿਹਾ, ਕਿਉਂਕਿ ਜਦੋਂ ਮੈਂ ਪਹਿਲੇ ਵੀ ਦੱਸਿਆ, ਜਦੋਂ ਕੋਈ ਬੱਚਾ ਮਿਹਨਤ ਕਰਦਾ ਆ, ਉਹ ਮਿਹਨਤ ਦਾ ਫਲ ਇੱਕ ਸਕੂਲ ਤੇ ਜਾਂਦਾ ਵਾ, ਸਕੂਲ ਦੇ ਸਟਾਫ ਤੇ ਜ਼ਰੂਰ ਜਾਂਦਾ ਵਾ। ਮਾਂ-ਬਾਪ ਦਾ ਸਿਰ ਉੱਚਾ ਹੋ ਜਾਂਦਾ ਆ। ਸਟੇਟ ਪਬਲਿਕ ਸਕੂਲ ਦੇ ਬੱਚੇ ਨਾਲ ਅਸੀਂ ਤੁਹਾਨੂੰ ਗੱਲਬਾਤ ਕਰਾ ਰਹੇ ਹਾਂ ਜਿਨ੍ਹਾਂ ਨੇ ਹਾਈਐਸਟ ਨੰਬਰ ਹੈ। ਬੇਟੇ, ਕਿਸ ਤਰ੍ਹਾਂ ਸਕੂਲ ਦਾ, ਪਹਿਲੇ ਮੈਂ ਪੁੱਛਣਾ ਚਾਹਾਂਗਾ, ਕਿਸ ਤਰ੍ਹਾਂ ਸਕੂਲ ਦਾ ਸਟਾਫ ਕਿੱਦਾਂ ਦਾ ਹੈ?
ਸਕੂਲ ਦਾ ਸਟਾਫ ਬਹੁਤ ਅੱਛਾ, ਬਹੁਤ ਉਹਨਾਂ ਨੇ ਮੇਰੇ 'ਤੇ ਹਾਰਡ ਵਰਕ ਕੀਤਾ, ਬਹੁਤ ਇਨਪੁਟ ਡਾਲਿਆ, ਜਿਹਦੇ ਨਾਲ ਇਸ ਤਰ੍ਹਾਂ ਦਾ ਆਊਟਪੁੱਟ ਨਿਕਲਿਆ। ਬਹੁਤ ਹੀ ਕਾਈਂਡ ਟੀਚਰਸ ਆ, ਉਹਨਾਂ ਨੂੰ ਸਿਰਫ ਪੜ੍ਹਾਈ ਇੱਕ ਸਮਝਾਉਣ ਦਾ ਇੱਕ ਬਹੁਤ ਪ੍ਰੈਜੈਂਟੇਸ਼ਨ ਦਾ ਤਰੀਕਾ ਬਹੁਤ ਅੱਛਾ, ਜਿਸ ਨਾਲ ਅਸੀਂ ਸਿਰਫ ਪੜ੍ਹਦੇ ਹੀ ਨਹੀਂ, ਸਿੱਖਦੇ ਹਾਂ, ਨੌਲੇਜ ਗੇਨ ਕਰਦੇ ਹਾਂ, ਬਹੁਤ ਅੱਗੇ ਜਾ ਕੇ ਇਸ ਨੂੰ ਸਾਨੂੰ ਪੇਸ਼ ਕਰਨ ਦਾ ਤਰੀਕਾ ਵੀ ਆਉਂਦਾ।
ਬੇਟੇ, ਇਸ ਤੋਂ ਪਹਿਲੇ ਵੀ ਤੁਸੀਂ ਇਸੇ ਸਕੂਲ ਤੇ, ਲਗਾਤਾਰ ਇਸੇ ਸਕੂਲ ਤੋਂ ਆ?
ਹਾਂਜੀ, ਮੈਂ ਫੋਰਥ ਕਲਾਸ ਤੱਕ ਸੇਂਟ ਜੂਡਸ ਕਨਵੈਂਟ ਸਕੂਲ ਨਕੋਦਰ 'ਚ ਪੜ੍ਹੀ ਸੀ। ਫਿਫਥ ਕਲਾਸ ਤੋਂ ਮੈਂ ਇਸ ਸਕੂਲ ਦੇ ਵਿੱਚ ਪੜ੍ਹ ਰਹੀ ਹਾਂ।
ਇਹ ਹਾਈਐਸਟ ਨੰਬਰ ਆਉਣ ਦਾ ਕੀ ਕਾਰਨ ਆ? ਤੁਹਾਡੀ ਮਿਹਨਤ ਆ ਜਾਂ ਸਟਾਫ ਦੀ ਮਿਹਨਤ ਆ, ਟੀਚਰਾਂ ਦੀ ਮਿਹਨਤ ਆ ਜਾਂ ਪ੍ਰਿੰਸੀਪਲ ਮੈਮ ਦੀ ਮਿਹਨਤ ਆ?
ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰੀਆ, ਜੋ ਉਹਨਾਂ ਨੇ, ਅਗਰ ਅਸੀਂ ਮਿਹਨਤ ਕੀਤੀ ਹੈ ਤਾਂ ਉਹਨਾਂ ਨੇ ਸਾਥ ਦਿੱਤਾ। ਦੂਸਰੀ ਚੀਜ਼, ਸਕੂਲ ਨੇ, ਪੇਰੈਂਟਸ ਨੇ ਬਹੁਤ ਸਪੋਰਟ ਕੀਤਾ। ਮੇਰੇ ਪੇਰੈਂਟਸ ਨੇ ਕਦੀ ਮੈਨੂੰ ਬਰਡਨਾਈਜ਼ ਨਹੀਂ ਕੀਤਾ, ਹਮੇਸ਼ਾ ਜਿੱਦਾਂ ਮੈਂ ਕਰਦੀ ਰਹੀ, ਮੈਨੂੰ ਸਪੋਰਟ ਕੀਤਾ। ਉਸ ਤੋਂ ਬਾਅਦ ਪ੍ਰਿੰਸੀਪਲ, ਬਹੁਤ ਸਪੋਰਟਿਵ ਨੇਚਰ ਆ ਮੈਮ ਦਾ ਅਤੇ ਬਹੁਤ ਉਹਨਾਂ ਨੇ ਹਰ ਕੰਮ ਦੇ ਵਿੱਚ, ਹਰ ਕਲਚਰਲ ਐਕਟੀਵਿਟੀ 'ਚ ਵੀ ਅੱਗੇ ਆਉਣ ਦਾ ਦੱਸਿਆ। ਅਤੇ ਅਗਰ ਟੀਚਰਸ ਦੀ ਗੱਲ ਕਰੀਏ, ਟੀਚਰਸ ਦੇ ਬਾਰੇ ਤਾਂ ਮੈਂ ਦੱਸ ਹੀ ਚੁੱਕੀ ਹਾਂ ਕਿ ਉਹ ਤਾਂ ਬਹੁਤ ਹਾਰਡ ਵਰਕਿੰਗ ਆ, ਬਹੁਤ ਮਿਹਨਤੀ ਆ ਅਤੇ ਉਹਨਾਂ ਦੇ ਇਹੀ ਮਿਹਨਤ ਕਰਕੇ ਮੈਂ ਅੱਜ ਇੱਥੇ ਪਹੁੰਚੀ ਹਾਂ।
ਬੇਟੇ, ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ? ਕੀ ਇਹ ਹਾਈਐਸਟ ਨੰਬਰ ਲਏ ਹੋਏ ਆ ਤੇ ਕੀ ਬਣਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਛੀ ਇਨਸਾਨ ਬਣਨਾ ਚਾਹੁੰਦੀ ਹਾਂ। ਉਸ ਤੋਂ ਬਾਅਦ ਹਰ ਸਟੈਪ ਉਸ ਤੋਂ ਬਾਅਦ ਹੀ ਆਊਗਾ।
ਇੱਕ ਅੱਛੇ ਇਨਸਾਨ, ਛੋਟੀ ਗੁੜੀਆ ਨੇ ਦੇਖੋ ਕਿ ਕਿੰਨੀ ਵੱਡੀ ਗੱਲ ਕਹਿਤੀ ਆ ਕਿ ਸਭ ਤੋਂ ਪਹਿਲੇ ਮੈਂ ਇੱਕ ਅੱਛਾ ਇਨਸਾਨ ਬਣਨਾ ਚਾਹੁੰਦੀ ਹਾਂ। ਇੱਕ ਬਹੁਤ ਵਧੀਆ ਗੱਲ ਕਹੀ ਆ। ਬਹੁਤ ਅੱਛਾ ਬੇਟੇ, ਬਹੁਤ ਹੀ ਵਧੀਆ ਸਾਡੇ ਦਰਸ਼ਕਾਂ ਤੱਕ ਮੈਸੇਜ ਪਹੁੰਚਾਇਆ ਤੁਸੀਂ। ਕੀ ਕਹਿਣਾ ਚਾਹੁੰਦੇ ਸੀ, ਹੁਣ ਦੱਸਿਓ ਦੁਬਾਰਾ।
ਫਸਟ ਆਫ ਆਲ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਭ ਨੂੰ, ਜਿਹੜੇ ਵੀ ਮੈਨੂੰ ਸੁਣ ਰਹੇ ਆ, ਕਿ ਆਪਣਾ ਇੱਕ ਮਿਹਨਤ ਕਰੋ, ਰੈਗੂਲਰਲੀ ਪੜ੍ਹੋ ਅਤੇ ਐਫੀਸ਼ੀਐਂਟਲੀ ਪੜ੍ਹੋ। ਜੋ ਵੀ ਪੜ੍ਹਦੇ ਹੋ, ਅੱਛੇ ਤਰੀਕੇ ਨਾਲ ਪੜ੍ਹੋ। ਤੁਹਾਡੀ ਪੜ੍ਹਾਈ ਕਦੀ ਵੀ ਵੇਸਟ ਨਹੀਂ ਹੁੰਦੀ, ਹਮੇਸ਼ਾ ਤੁਹਾਨੂੰ ਕਿਸੇ ਲੈਵਲ ਤੱਕ ਪਹੁੰਚਾਉਂਦੀ ਹੈ। ਸਿਰਫ ਮੈਂ ਇਸ ਪੜ੍ਹਾਈ ਦੇ ਕਰਕੇ ਹੀ ਅੱਜ ਇੱਥੇ ਪਹੁੰਚੀ ਹਾਂ ਅਤੇ ਮੈਂ ਇੱਕ ਆਪਣਾ ਗੋਲ ਸੈੱਟ ਕੀਤਾ, ਜੋ ਕਿ ਹੈ ਚਾਰਟਰਡ ਅਕਾਊਂਟੈਂਟ ਬਣਨ ਦਾ। ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਅੱਗੇ ਵੀ ਇਸ ਤਰ੍ਹਾਂ ਹੀ ਮਿਹਨਤ ਕਰੂੰਗੀ, ਇੱਕ ਪ੍ਰੋਡਕਟੀਵਿਟੀ ਨਾਲ ਪੜ੍ਹੂੰਗੀ, ਜਿਹਦੇ ਨਾਲ ਮੈਂ ਆਪਣਾ ਆਹ ਗੋਲ ਵੀ ਪੂਰਾ ਕਰਾਂ।
ਬੇਟੇ, ਇੱਕ ਮੈਂ ਛੋਟਾ ਜਿਹਾ ਹੋਰ ਕੁਐਸਚਨ ਪੁੱਛਾਂਗਾ, ਤੁਸੀਂ ਇੰਡੀਆ 'ਚ ਹੀ ਰਹਿਣਾ ਪਸੰਦ ਕਰੋਗੇ ਜਾਂ ਬਾਹਰ ਜਾਓਗੇ?
ਡੈਫੀਨੇਟਲੀ ਮੈਂ ਇੰਡੀਆ 'ਚ ਹੀ ਰਹਿਣਾ ਪਸੰਦ ਕਰੂੰਗੀ, ਕਿਉਂਕਿ ਜਿੱਦਾਂ ਦੀ ਐਜੂਕੇਸ਼ਨ ਇੰਡੀਆ ਦੇ ਵਿੱਚ ਆ, ਸ਼ਾਇਦ ਹੀ ਕਿਸੇ ਹੋਰ ਕੰਟਰੀ ਦੇ ਵਿੱਚ ਮਿਲੂਗੀ ਆਪਾਂ ਨੂੰ।
ਕਿਆ ਬਾਤ ਕਹੀ ਹੈ ਜੀ, ਵਾਕਈ ਇੰਡੀਆ ਦਾ ਨਾਂ ਹੈ ਬੇਟੇ। ਇਦਾਂ ਦੇ ਬੱਚੇ ਜਿਹੜੇ ਨਾ ਇੰਡੀਆ ਦਾ ਨਾਂ ਰੋਸ਼ਨ ਕਰਨਗੇ। ਮੈਂ ਅੱਗੇ ਵੀ ਕਹਿਣਾ ਹੁੰਦਾ ਆ, ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਪੜ੍ਹਦੇ ਲਿਖਦੇ ਨੇ, ਉਹ ਮਿਨਿਸਟਰ ਬਣੇ ਨੇ, ਕੋਈ ਪਾਇਲਟ ਬਣੇ ਨੇ, ਨਕੋਦਰ ਦੀਆਂ ਬੱਚੀਆਂ ਜੱਜ ਵੀ ਬਣ ਚੁੱਕੀਆਂ। ਇਸ ਬੱਚੇ ਦੀ ਸੋਚ ਵੀ ਦੇਖੋ, ਜ਼ਿਆਦਾਤਰ ਬੱਚੇ ਜਿਹੜੇ ਆ ਬਾਹਰ ਜਾਣ ਦਾ ਸੋਚਦੇ ਨੇ। ਬਾਹਰ ਜਾ ਕੇ ਉਹਨਾਂ ਦੀ ਜਿਹੜੀ ਆ ਪੜ੍ਹਾਈ ਜਿਹੜੀ ਆ ਕਈ ਵਾਰ ਕੰਮ ਨਹੀਂ ਆਉਂਦੀ, ਕਈ ਵਾਰੀ ਉਹ ਉਹਨਾਂ ਨੂੰ ਵਰਕ ਬਹੁਤ ਕਰਨਾ ਪੈਂਦਾ ਆ, ਕੰਮ ਕਰਨਾ ਪੈਂਦਾ। ਪਰ ਇਸ ਬੱਚੀ ਦੇ ਵਾਰੇ ਨਿਆਰੇ ਜਾਈਏ, ਜਿਹੜੀ ਬੱਚੀ ਕਹਿੰਦੀ ਮੈਂ ਇੰਡੀਆ ਵਿੱਚ ਰਹਿ ਕੇ। ਬੇਟੇ, ਤੁਹਾਡੇ ਪਾਪਾ ਕੀ ਕੰਮ ਕਰਦੇ?
ਮੇਰੇ ਪਾਪਾ ਇੱਕ ਸ਼ੌਪਕੀਪਰ ਆ, ਉਹਨਾਂ ਦੀ ਸਟੇਸ਼ਨਰੀ ਦੀ ਅਤੇ ਗਿਫਟਸ ਦੀ ਸ਼ੋਪ ਹੈ।
ਜੀ, ਮੰਮੀ ਪਾਪਾ ਦਾ ਤਾਂ ਫਿਰ ਸਿਰ ਗਰਵ ਦੇ ਨਾਲ ਬਹੁਤ ਉੱਚਾ ਹੋਇਆ ਹੋਣਾ।
ਹਾਂਜੀ।
ਲੱਡੂ ਵੰਡੇ ਉਹਨਾਂ ਨੇ?
ਹਾਂਜੀ, ਬਿਲਕੁਲ, ਲੱਡੂ ਹੀ ਵੰਡੇ।
ਖਾਂਦੇ ਤੇ ਜੀ। ਹਾਂ।
ਹਾਂਜੀ।
ਅੱਛਾ, ਬੱਚਿਆਂ ਨੂੰ, ਜਿਹੜੇ ਸਕੂਲ ਦੇ ਬੱਚੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਾਂ ਨਕੋਦਰ ਦੇ ਜਿਹੜੇ ਬੱਚੇ ਆ, ਜਿਹੜੇ ਪੜ੍ਹਨਾ ਲਿਖਣਾ ਚਾਹੁੰਦੇ ਆ, ਉਹਨਾਂ ਨੂੰ ਆਪਣੇ ਸਕੂਲ ਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਇਸ ਸਕੂਲ ਨੇ ਮੈਨੂੰ ਬਹੁਤ ਸਪੋਰਟ ਕੀਤਾ। ਜਿੱਦਾਂ ਮੈਂ ਪੜ੍ਹਦੀ ਸੀ, ਮੇਰੇ ਤਰੀਕੇ ਨੂੰ ਬਹੁਤ ਇੰਪਰੂਵ ਕੀਤਾ। ਅਤੇ ਦੂਸਰਾ, ਮੈਂ ਸਭ ਜਿਹੜਾ ਵੀ ਪੜ੍ਹਨਾ ਚਾਹੁੰਦਾ, ਮੈਂ ਇਹ ਕਹੂੰਗੀ ਕਿ ਜਿਹੜਾ ਇਨਸਾਨ ਪੜ੍ਹਿਆ ਲਿਖਿਆ, ਉਹ ਕਦੀ ਆਪਣੀ ਲਾਈਫ 'ਚ ਕਦੀ ਵੀ ਪਿੱਛੇ ਨਹੀਂ ਰਹਿ ਸਕਦਾ। ਅਗਰ ਤੁਸੀਂ, ਲੇਕਿਨ ਫਿਰ ਵੀ ਆਪਣੇ ਆਪ ਨੂੰ ਕਦੀ ਪ੍ਰੈਸ਼ਰਾਈਜ਼ ਨਹੀਂ ਕਰਨਾ, ਬਰਡਨਾਈਜ਼ ਨਹੀਂ ਕਰਨਾ, ਇੱਕ ਤਰੀਕੇ ਨਾਲ ਪੜ੍ਹਨਾ, ਪੜ੍ਹਾਈ ਦੇ ਨਾਲ ਹਰ ਕਲਚਰਲ ਐਕਟੀਵਿਟੀ ਵੀ ਕਰਨੀ ਹੈ, ਕਿਉਂਕਿ ਪੜ੍ਹਾਈ ਦੇ ਨਾਲ ਤੁਹਾਡਾ ਵਧੀਆ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਪੜ੍ਹਾਈ ਕਰੋ, ਰੈਗੂਲਰ ਪੜ੍ਹੋ, ਥੋੜ੍ਹਾ ਪੜ੍ਹੋ, ਚਾਹੇ ਜਿੰਨਾ ਵੀ ਪੜ੍ਹੋ, ਪਰ ਰੈਗੂਲਰ ਹੋਵੋ ਅਤੇ ਜਿੰਨਾ ਟਾਈਮ ਦੇ ਰਹੇ ਹੋ ਉਸ ਪੜ੍ਹਾਈ ਨੂੰ ਤੁਹਾਡੇ ਉਹ ਅੰਦਰ ਜਾਣੀ ਚਾਹੀਦੀ। It should be very efficient. ਜੋ ਵੀ ਪੜ੍ਹ ਰਹੇ ਹੋ, ਐਫੀਸ਼ੀਐਂਟਲੀ ਪੜ੍ਹੋ, ਪ੍ਰੋਡਕਟਿਵ ਬਣੋ, ਜਿਹਦੇ ਨਾਲ ਤੁਹਾਡੀ ਨੌਲੇਜ, ਤੁਹਾਡੀ ਪ੍ਰੈਜੈਂਟੇਸ਼ਨ ਬਹੁਤ ਅੱਛੀ ਹੋਵੇ।
ਹੋਰ ਬੇਟੇ, ਕੀ ਹੌਬੀਜ਼ ਤੁਹਾਡੀ?
ਮੇਰੀ ਹੌਬੀਜ਼ ਪੋਇਟਰੀ ਹੈ, ਮੈਂ ਪੋਇਮਸ ਲਿਖਦੀ ਹਾਂ ਅਤੇ ਸਿੰਗਿੰਗ, ਗਾਣਾ ਗਾਉਂਦੀ ਹਾਂ ਮੈਂ। ਹੋਰ ਹੌਬੀਜ਼ ਇਹ ਆ ਕਿ ਮੈਂ ਅਗਰ ਜਦੋਂ ਵੀ ਫਰੀ ਹੁੰਦੀ ਹਾਂ, ਮੈਂ ਸਤਸੰਗ ਘਰ ਜਾਂਦੀ ਹਾਂ, ਜਿੱਥੇ ਉੱਥੇ ਸੇਵਾ ਕਰਦੀ ਹਾਂ, ਉੱਥੇ ਆਪਣਾ ਟਾਈਮ ਸਪੈਂਡ ਕਰਦੀ ਹਾਂ, ਤਾਂ ਕਿ ਆਪਣੇ ਬਾਹਰ ਵਾਲੀ ਲਾਈਫ ਦੇ ਨਾਲ ਮੈਂ ਇੱਕ ਰਿਲੀਜੀਅਸ ਲਾਈਫ ਵੀ ਆਪਣੀ ਅੱਛੀ ਕਰ ਸਕਾਂ।
ਛੋਟੀ ਬੱਚੀ ਆ, ਦੇਖੋ ਜੀ, ਪੜ੍ਹਾਈ ਦੇ ਵਿੱਚ ਹਾਈਐਸਟ ਆ, ਪੜ੍ਹਾਈ ਦੇ ਨਾਲ ਨਾਲ ਸਤਸੰਗ ਘਰ ਜਾਂਦੀ ਆ, ਸਤਸੰਗ ਸੁਣਦੀ ਆ। ਔਰ ਇਸ ਬੱਚੀ ਨੇ ਆਪਣੇ ਨਕੋਦਰ ਦਾ ਨਾਂ ਹੀ ਨਹੀਂ, ਪੰਜਾਬ ਦਾ ਨਾਂ ਹੀ ਨਹੀਂ, ਆਪਣੇ ਸਕੂਲ ਦਾ ਨਾਂ ਵੀ ਦੇਸ਼ ਭਰ ਦੇ ਵਿੱਚ ਰੋਸ਼ਨ ਕੀਤਾ ਆ। ਬੇਟੇ, ਇੱਕ ਲਾਸਟ ਮੈਸੇਜ ਆ ਕਿ ਕੀ ਤੁਸੀਂ ਕਹਿਣਾ ਚਾਹੋਗੇ, ਜਿਹੜੇ ਇੱਥੇ ਬਾਕੀ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ, ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ, education is the power to change the world. Education world change ਕਰ ਸਕਦੀ ਆ, ਪੂਰਾ ਵਰਲਡ ਚੇਂਜ ਕਰ ਸਕਦੀ, ਤੁਹਾਡੀ ਲਾਈਫ ਬਦਲ ਸਕਦੀ ਆ। ਤੁਸੀਂ ਅਗਰ ਆਪਣੇ ਆਪ ਨੂੰ ਘੱਟ ਸਮਝ ਰਹੇ ਹੋ ਤਾਂ ਇਹ ਯਾਦ ਰੱਖੋ, ਤੁਸੀਂ ਕਿਸੇ ਤੋਂ ਘੱਟ ਨਹੀਂ ਹੋ, ਤੁਸੀਂ ਸਭ ਤੋਂ ਵੱਧ ਹੋ। ਬਸ ਆਪਣਾ ਇੱਕ ਟੈਲੈਂਟ ਲੱਭੋ, ਆਪਣਾ ਪੜ੍ਹਾਈ ਨੂੰ ਇੱਕ ਜ਼ਰੀਆ ਬਣਾਓ, ਜਿਹਦੇ ਨਾਲ ਤੁਸੀਂ ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦਾ, ਆਪਣੀ ਕੰਟਰੀ ਦਾ ਨਾਮ ਰੌਸ਼ਨ ਕਰ ਸਕੋ।
ਸਟੇਟ ਪਬਲਿਕ ਸਕੂਲ ਤੋਂ ਬੱਚੀ ਦੇ ਨਾਲ ਜਿਹੜੀ ਗੱਲਬਾਤ ਕਰਾਈ, ਉਹਨਾਂ ਦੇ ਮਦਰ ਸਾਡੇ ਨਾਲ ਮੌਜੂਦ ਨੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਸਭ ਤੋਂ ਪਹਿਲੇ ਆਪਣਾ ਨਾਮ ਦੱਸੋ।
Thank you sir, thank you so ਸਰ, ਮੇਰਾ ਨਾਮ ਸਪਨਾ ਛਾਬੜਾ ਹੈ, ਮੈਂ ਸਟੇਟ ਪਬਲਿਕ ਸਕੂਲ 'ਚ ਹੀ ਪੜ੍ਹਾ ਰਹੀ ਹਾਂ।
ਵਾਹ ਜੀ ਵਾਹ, ਇੱਥੇ ਹੀ ਪੜ੍ਹਾ ਰਹੇ ਹੋ ਤੇ ਬੱਚੇ ਨੂੰ ਵੀ ਇੱਥੇ ਹੀ ਹਾਈਐਸਟ ਨੰਬਰ।
ਜੀ ਸਰ, ਹਾਂਜੀ ਸਰ।
ਇੱਕ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬੱਚੀ ਨੂੰ ਇੰਨੇ ਸੰਸਕਾਰ ਕਿਸ ਤਰ੍ਹਾਂ ਦਿੱਤੇ ਤੁਸੀਂ?
ਸਰ, ਸਭ ਤੋਂ ਪਹਿਲਾਂ ਤਾਂ ਹਰ ਚੀਜ਼ ਪਰਮਾਤਮਾ ਦੀ ਰਹਿਮਤ ਨਾਲ ਮਿਲਦੀ ਹੈ ਔਰ ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ। ਔਰ ਉਸ ਤੋਂ ਬਾਅਦ proper system of school management and efficient staff ਔਰ ਰਿਸਪੈਕਟਡ ਪ੍ਰਿੰਸੀਪਲ ਮੈਮ, ਜਿਨ੍ਹਾਂ ਦਾ ਬਹੁਤ ਯੋਗਦਾਨ ਹੈ ਹਰ ਤਰ੍ਹਾਂ ਨਾਲ ਬੱਚੇ ਨੂੰ ਸਪੋਰਟ ਕਰਨ ਦਾ ਔਰ ਹਰ ਐਕਟੀਵਿਟੀ ਵਿੱਚ ਪਾਰਟੀਸਪੇਸ਼ਨ ਜੋ ਹੈ, ਜਿਹਦੇ ਨਾਲ ਬੱਚੇ 'ਚ ਕੌਨਫੀਡੈਂਸ ਬਹੁਤ ਜ਼ਿਆਦਾ ਬਿਲਡ ਹੁੰਦਾ ਹੈ ਔਰ ਇਸ ਵਜ੍ਹਾ ਨਾਲ ਬੱਚਾ ਜੋ ਅੱਜ ਅੱਗੇ ਆਇਆ ਹੈ, ਇਹਨਾਂ ਸਭ ਦੀ ਮਿਹਰਬਾਨੀ ਹੈ।
ਤੁਹਾਡੀ ਬੱਚੀ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਹੈ, ਕਹਿੰਦੇ ਮੈਂ ਇੰਡੀਆ ਦੇ ਵਿੱਚ ਰਹਿ ਕੇ ਹੀ ਇੱਥੇ ਹੀ ਕੋਈ ਨਾ ਕੁਝ ਬਣਨਾ ਚਾਹੁੰਦੀ ਹਾਂ। ਨਹੀਂ ਤਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹ ਤਾਂ ਪਹਿਲੇ ਕਹਿੰਦੇ ਪੜ੍ਹ ਲਿਖ ਕੇ ਆਈਲੈਟਸ ਕਰੋ ਤੇ ਬਾਹਰ ਜਾਓ।
ਨਹੀਂ ਸਰ, ਇਹ ਆਪਣੀ ਸੋਚ ਹੈ, ਇਹ ਸੋਚ ਬਿਲਡ ਕਰਨੀ ਪੈਂਦੀ ਹੈ। ਇਹ ਸੋਚ ਆਪਣੇ ਘਰ ਤੋਂ ਹੀ ਪੈਦਾ ਹੁੰਦੀ ਹੈ ਕਿ ਹਾਂ ਠੀਕ ਹੈ, ਅੱਜ ਇੱਕ ਸੁਸਾਇਟੀ ਨੂੰ ਦੇਖ ਕੇ ਜਿਵੇਂ ਹਰ ਕੋਈ ਸੋਚ ਰਿਹਾ ਹੈ ਕਿ ਸਭ ਕੁਝ ਬਾਹਰ ਹੀ ਹੈ, ਇੱਧਰ ਕੁਝ ਨਹੀਂ ਹੈ, ਪਰ ਐਸੀ ਕੋਈ ਗੱਲ ਨਹੀਂ ਹੈ। ਅਗਰ ਤੁਸੀਂ ਕਾਮਯਾਬ ਹੋਣਾ ਹੈ ਤਾਂ ਆਪਣੀ ਧਰਤੀ ਤੇ ਹੋ ਕੇ ਦਿਖਾਓ, ਉਹ ਸਭ ਤੋਂ ਵਧੀਆ ਗੱਲ ਹੈ। ਔਰ ਇਹ ਇੰਡੀਆ ਵਿੱਚ ਹੀ ਰਹੇਗੀ, ਇੰਡੀਆ ਨੂੰ ਹੀ ਅੱਗੇ ਲੈ ਕੇ ਜਾਏਗੀ।
ਇੰਡੀਆ ਦੇ ਵਿੱਚ ਹੀ ਰਹਿਣਗੇ ਤੇ ਇੰਡੀਆ ਨੂੰ ਅੱਗੇ ਲੈ ਕੇ ਜਾਣਗੇ, ਇਹਨਾਂ ਦੀ ਮਦਦ ਹੈ। ਤੁਸੀਂ ਇੱਥੇ ਟੀਚਰ ਹੋ ਜੀ?
ਜੀ ਸਰ। ਜੀ ਸਰ।
ਇਹ ਜਿੱਦਾਂ ਇਸ ਬੱਚੀ ਇਹ ਪੜ੍ਹੀ ਲਿਖੀ ਹੈ, ਬਹੁਤ ਸਿਆਣੀ ਆ, ਸੰਸਕਾਰ ਇਹਦੇ ਵੱਡਿਆਂ ਵਰਗੇ ਆ। ਇਹ ਬਾਕੀ ਦੇ ਬੱਚਿਆਂ ਨੂੰ ਵੀ ਇਦਾਂ ਹੀ ਤੁਸੀਂ
ਹਾਂਜੀ ਸਰ, ਬਿਲਕੁਲ, ਸਾਰੇ ਬੱਚੇ ਇਸ ਤਰ੍ਹਾਂ ਆ ਸਕਦੇ ਆ ਸਰ। ਸਭ ਤੋਂ ਪਹਿਲਾਂ ਕਿ ਕੁਝ ਵੀ, ਕਿਸੇ ਵੀ ਚੀਜ਼ ਵਿੱਚ ਅੱਗੇ ਜਾਣ ਲਈ ਪਲੈਨਿੰਗ ਬਹੁਤ ਜ਼ਰੂਰੀ ਹੈ, ਬਟ ਪਲੈਨਿੰਗ ਨਹੀਂ, I think perfect planning ਬਹੁਤ ਜ਼ਰੂਰੀ ਹੈ, ਠੀਕ ਹੈ। ਉਹਦੇ ਲਈ ਮੈਂ ਸਭ ਬੱਚਿਆਂ ਨੂੰ ਇਹੀ ਇੱਕ ਮੈਸੇਜ ਦਵਾਂਗੀ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ, ਤੁਸੀਂ ਆਪਣੇ ਟੀਚਰਸ ਨੂੰ ਜ਼ਰੂਰ ਸੁਣੋ, ਜੋ ਕਿ ਅੱਜ ਦੇ ਟਾਈਮ ਲਈ ਬਹੁਤ ਜ਼ਰੂਰੀ ਹੈ। ਟੀਚਰ ਦੀ ਡਾਂਟ ਇੱਕ ਮੈਡੀਸਨ ਦਾ ਕੰਮ ਕਰਦੀ ਹੈ, ਅਗਰ ਬੱਚਾ ਸੋਚੇ ਤਾਂ। ਕਦੀ ਵੀ ਸਾਡੇ ਪੇਰੈਂਟਸ ਵੀ ਸਾਨੂੰ ਡਾਂਟਦੇ ਨੇ, ਠੀਕ ਹੈ, ਔਰ ਟੀਚਰਸ ਵੀ ਅਗਰ ਡਾਂਟਦੇ ਆ ਜਾਂ ਕਿਸੇ ਗੱਲ ਲਈ ਕੁਝ ਸਮਝਾਉਂਦੇ ਆ ਤਾਂ ਜ਼ਰੂਰ ਸੁਣਨਾ ਚਾਹੀਦਾ ਹੈ। ਕਈ ਵਾਰ ਕਿਸੇ ਦਾ ਸਮਝਾਇਆ ਹੋਇਆ ਔਰ ਉਸ ਤੇ ਅਸਰ ਕਰਨਾ ਸਾਨੂੰ ਬਹੁਤ ਅੱਗੇ ਲੈ ਕੇ ਜਾ ਸਕਦਾ ਹੈ।
ਬਿਲਕੁਲ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਟੀਚਰ ਮਾਰਦੇ ਹੁੰਦੇ ਸੀ। ਅੱਜ ਕੱਲ੍ਹ ਕੋਈ ਬੱਚਾ ਮਾਰ ਨਹੀਂ ਸਹਿਣ ਕਰਦਾ, ਪਰ ਅਸੀਂ ਕਹਿਣਾ ਚਾਹਾਂਗੇ ਟੀਚਰ ਹਮੇਸ਼ਾ ਹੀ, ਜਿੱਦਾਂ ਇੱਕ ਡਾਕਟਰ ਮਰੀਜ਼ ਦੀ ਜਾਨ ਬਚਾਉਂਦਾ ਆ, ਟੀਚਰ ਬੱਚਿਆਂ ਨੂੰ ਅੱਗੇ ਲਿਜਾਣ ਦੇ ਵਾਸਤੇ ਹੀ ਹਮੇਸ਼ਾ ਸੋਚਦੇ ਨੇ।
ਸਰ ਬਿਲਕੁਲ ਜੀ, ਟੀਚਰ ਦੇ ਸਿਰ ਤੇ ਹੀ ਸਾਰਾ ਫਿਊਚਰ ਖੜਾ ਹੈ, ਇੰਡੀਆ ਦਾ ਫਿਊਚਰ ਹੀ ਟੀਚਰਸ ਦੇ ਸਿਰ ਤੇ ਹੈ। ਔਰ ਅਗਰ ਇਸ ਲਈ ਟੀਚਰਸ ਨੂੰ, ਇਸੇ ਲਈ ਕਹਿ ਰਹੇ ਹਾਂ ਕਿ ਟੀਚਰਸ ਨੂੰ ਸੁਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਟੀਚਰ ਜੋ ਸਮਝਾਏਗਾ, ਜੋ ਸਿਖਾਏਗਾ, ਉਹੀ ਬੱਚਾ, ਕਿਉਂਕਿ ਸਭ ਤੋਂ ਜ਼ਿਆਦਾ ਸਰ ਬੱਚਾ ਆਪਣੇ ਟੀਚਰ ਨੂੰ ਫੋਲੋ ਕਰਦਾ ਹੈ। ਘਰ ਤੋਂ ਬਾਅਦ ਸਭ ਤੋਂ ਪਹਿਲਾਂ ਕੁਝ ਚੀਜ਼ਾਂ ਆਪਣੀ ਫੈਮਿਲੀ ਤੋਂ ਸਿੱਖਦਾ ਹੈ, ਜ਼ਰੂਰ ਸਿੱਖਦਾ ਹੈ, ਆਪਣੇ ਮਦਰ ਫਾਦਰ ਤੋਂ ਸਿੱਖਦਾ ਹੈ, ਲੇਕਿਨ ਸਭ ਤੋਂ ਜ਼ਿਆਦਾ ਉਹ ਟੀਚਰ ਦਾ ਕਹਿਣਾ ਵੀ ਮੰਨਦਾ ਹੈ। ਇਸ ਲਈ ਮੈਂ ਹੋਰ ਵੀ ਜ਼ਿਆਦਾ ਚਾਹਾਂਗੀ, ਕਿਉਂਕਿ ਉਹ ਟੀਚਰ ਨੂੰ ਜ਼ਿਆਦਾ ਫੋਲੋ ਕਰਦਾ ਹੈ, ਤਾਂ ਇਸ ਲਈ ਉਹ ਸੁਣੇ, ਸਮਝੇ ਔਰ ਅੱਗੇ ਜਾਏ।
ਇੱਕ ਆਖਰੀ ਸਵਾਲ ਹੈ ਜੀ, ਸਟੇਟ ਪਬਲਿਕ ਸਕੂਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
Sir, I think it's the best school in the region, sir. ਇਸ ਤੋਂ ਵਧੀਆ ਕੋਈ ਸਕੂਲ ਨਹੀਂ ਹੈ। ਇਹੀ ਸਭ ਤੋਂ ਵੱਡਾ ਕਾਰਨ ਸੀ ਕਿ ਮੈਂ ਬੱਚਿਆਂ ਨੂੰ ਇੱਧਰ ਸ਼ਿਫਟ ਕੀਤਾ ਹੈ। ਨੋ ਡਾਊਟ ਕੋਈ ਵੀ ਸਕੂਲ ਘੱਟ ਨਹੀਂ ਹੁੰਦਾ, ਬਟ I think ਜੋ ਸਿਸਟਮ ਇੱਥੇ ਚੱਲ ਰਿਹਾ, ਜੋ ਸਪੋਰਟ ਇੱਥੇ ਮਿਲ ਰਹੀ ਹੈ, ਜੋ ਕਲਚਰਲ ਐਕਟੀਵਿਟੀਜ਼ ਇੱਥੇ ਮਿਲ ਰਹੀਆਂ, ਇੱਥੇ ਜੋ ਪਾਰਟੀਸਪੇਸ਼ਨ ਹੈ, ਸਭ ਤੋਂ ਵੱਡੀ ਗੱਲ, ਇੱਕ ਬੱਚੇ ਨੂੰ ਨਹੀਂ, ਹਰ ਬੱਚੇ ਨੂੰ ਸਟੇਜ ਤੇ ਆਉਣ ਦਾ ਚਾਂਸ ਮਿਲਦਾ ਹੈ। ਔਰ I think study ਦੇ ਨਾਲ ਨਾਲ, ਮਾਰਕਸ ਦੇ ਨਾਲ ਨਾਲ ਕੌਨਫੀਡੈਂਸ ਬਿਲਡ ਹੋਣਾ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਇੱਕ ਸਟੇਟ ਪਬਲਿਕ ਸਕੂਲ ਬਹੁਤ ਅੱਛਾ ਪਲੇਟਫਾਰਮ ਹੈ, ਜਿੱਥੇ ਆ ਕੇ ਬੱਚਾ ਇੱਕ ਹਰ ਉਚਾਈ ਨੂੰ ਛੂਹ ਸਕਦਾ ਹੈ।
Good morning sir. Ekta Lehar ਦਾ ਧੰਨਵਾਦ, ਤੁਸੀਂ ਇੱਥੇ ਆਏ ਸਾਡੇ ਕੋਲ ਕਵਰੇਜ ਕਰਨ ਲਈ। ਔਰ ਸਭ ਤੋਂ ਪਹਿਲੇ ਮੈਂ ਧੰਨਵਾਦ ਕਰਾਂਗੀ ਸਾਡੇ ਪ੍ਰੈਜ਼ੀਡੈਂਟ ਸਰ ਡਾਕਟਰ ਨਰੋਤਮ ਸਿੰਘ ਦਾ, ਵਾਈਸ ਪ੍ਰੈਜ਼ੀਡੈਂਟ ਡਾਕਟਰ ਗਗਨਦੀਪ ਕੌਰ ਦਾ, ਮੈਨੇਜਿੰਗ ਡਾਇਰੈਕਟਰ ਅਨਮੋਲ ਸਿੰਘ ਸਰ ਦਾ, ਔਰ ਸਾਡੀ ਡਾਇਰੈਕਟਰ ਮੈਡਮ ਡਾਕਟਰ ਰਿਤੂ ਬਨੋਟ ਦਾ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਕਿ ਮੈਂ ਇੱਥੇ ਆ ਕੇ ਬੱਚਿਆਂ ਵਾਸਤੇ ਕੁਝ ਕਰ ਸਕੀ। ਸਾਡੀ ਬੱਚੀ ਮਾਨਿਆ ਛਾਬੜਾ ਜਿਹੜੀ ਹੈ, ਉਹਨੇ 10th class ਵਿੱਚ CBSE board ਵਿੱਚ 98.6% ਮਾਰਕਸ ਲੈ ਕੇ ਆਪਣੀ ਤਹਿਸੀਲ ਵਿੱਚ ਟੌਪ ਕੀਤਾ ਹੈ।
ਔਰ ਉਹਦੇ ਮੈਥਸ ਵਿੱਚ 100 ਆਊਟ ਆਫ 100, ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ 100 ਆਊਟ ਆਫ 100 ਉਹਨੇ ਸਕੋਰ ਕੀਤਾ ਹੈ। ਔਰ ਮੇਰੇ ਬੱਚੇ ਹੋਰ ਵੀ ਹੈ ਜਿਨ੍ਹਾਂ ਦਾ 100 ਆਊਟ ਆਫ 100 the score ਹੈ। ਮੈਥਸ ਵਿੱਚ ਮੇਰੇ ਦੋ ਬੱਚੇ ਹੈ, ਪੰਜਾਬੀ ਵਿੱਚ ਵੀ ਮੇਰੇ ਬੱਚਿਆਂ ਨੇ 100 ਆਊਟ ਆਫ 100 ਲਿੱਤਾ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਮੇਰੇ ਪੰਜ ਬੱਚੇ ਹੈ ਜਿਨ੍ਹਾਂ ਦਾ 100 ਆਊਟ ਆਫ 100 ਸਕੋਰ ਹੈ।
ਕੀ ਮੈਸੇਜ ਦੇਣਾ ਚਾਹੋਗੇ ਜੀ ਆਪਣੇ ਸਕੂਲ ਦੇ ਬਾਰੇ?
ਸਾਡਾ ਸਕੂਲ ਜਿਹੜਾ ਇਸ ਰੀਜਨ ਦਾ ਹੀ ਨਹੀਂ, ਮੈਂ ਕਹਾਂਗੀ ਕਿ ਸਾਰੇ ਪੰਜਾਬ ਵਿੱਚ ਇੱਕ ਅੱਛਾ ਸਕੂਲ ਹੈ, ਜਿਹਦੇ ਵਿੱਚ ਕਿਸੇ ਵੀ ਧਰਮ, ਕਿਸੇ ਵੀ ਜਾਤੀ, ਕਿਸੇ ਵੀ ਚੀਜ਼ ਦਾ ਭੇਦਭਾਵ ਨਹੀਂ ਹੈਗਾ। ਔਰ ਅਸੀਂ ਹਰ ਬੱਚੇ ਨੂੰ ਇੱਕ ਪਲੇਟਫਾਰਮ ਦੇਣਾ ਚਾਹੁੰਦੇ ਹਾਂ ਕਿ ਉਹ ਬੱਚਾ ਆ ਕਰਕੇ ਕਿਸੇ ਵੀ ਤਰ੍ਹਾਂ ਦਾ ਹੋਏ, ਲੇਕਿਨ ਉਹਦਾ ਰੁਝਾਨ ਹੋਵੇ ਐਜੂਕੇਸ਼ਨ ਲਈ, ਅਸੀਂ ਉਹਨੂੰ ਇੱਕ ਅੱਛਾ ਪਲੇਟਫਾਰਮ ਦੇ ਰਹੇ ਹਾਂ ਕਿ ਉਹ ਪੜ੍ਹਾਈ ਵਿੱਚ ਬਹੁਤ ਅੱਛਾ ਨਿਕਲੇ, ਪੜ੍ਹਾਈ ਵਿੱਚ ਹੀ ਨਹੀਂ, ਕੋ ਕਰਿਕੂਲਰ ਐਕਟੀਵਿਟੀ 'ਚ ਵੀ ਬਹੁਤ ਅੱਛਾ ਨਿਕਲੇ।
ਕਿੰਨੇ ਸਟੂਡੈਂਟ ਮੈਡਮ ਇਸ ਟਾਈਮ ਸਕੂਲ ਦੇ ਵਿੱਚ?
ਸਾਡੇ ਕੋਲ ਹੈਗੇ ਸਰ, ਕਰੀਬਨ ਕਰੀਬਨ 1100 ਦੇ ਕਰੀਬ ਬੱਚਾ ਹੈ ਸਾਡੇ ਕੋਲ।
ਰਿਜ਼ਲਟ ਸਾਰਾ ਜਿਹੜਾ ਤੁਹਾਡਾ, ਮਤਲਬ ਟੋਟਲ ਰਿਜ਼ਲਟ ਕਿੱਦਾਂ ਰਿਹਾ ਜੀ ਸਾਰਾ?
ਸਰ, ਬਹੁਤ ਸ਼ਾਨਦਾਰ ਰਿਹਾ ਹੈ, ਸਾਡਾ ਰਿਜ਼ਲਟ ਬਹੁਤ ਹੀ ਸ਼ਾਨਦਾਰ ਰਿਹਾ ਹੈ। 16 ਬੱਚੇ ਮੇਰੇ ਕੋਲ ਹੈਗੇ ਹੈ ਜਿਹੜੇ 10th class ਵਿੱਚ 90 ਤੋਂ ਅਬਵ ਲੈ ਕੇ ਗਏ ਹੈ। ਉਸ ਤੋਂ ਬਾਅਦ 12 ਬੱਚੇ ਐਸੇ ਹੈ ਜਿਹੜੇ 80 ਤੋਂ ਅਬਵ ਲੈ ਕੇ ਗਏ ਹੈ ਔਰ ਉਸ ਤੋਂ ਬਾਅਦ 15 ਬੱਚੇ ਐਸੇ ਹੈ ਜਿਹੜੇ 70 ਟੂ 80 ਦੇ ਰੇਂਜ ਵਿੱਚ ਹੈ ਔਰ ਬਾਕੀ ਬੱਚੇ ਜਿਹੜੇ ਆ ਉਹ ਮੇਰੇ 60% ਤੱਕ ਲੈ ਕੇ ਗਏ ਹੈ। ਤਾਂ ਸਾਡੇ ਕੋਲ ਸਾਰੇ ਹੀ ਬੱਚੇ ਬਹੁਤ ਅੱਛੇ ਨੰਬਰਾਂ ਦੇ ਨਾਲ ਪਾਸ ਹੋਏ ਹੋਏ ਹੈ।
ਆਪਾਂ ਪਲੱਸ 2 ਦੇ ਰਿਜ਼ਲਟ ਦੀ ਗੱਲ ਕਰੀਏ, ਉਹ ਇਸ ਸਕੂਲ ਦਾ ਕਿੱਦਾਂ ਰਿਹਾ ਜੀ?
ਸਰ, ਪਲੱਸ 2 ਦਾ ਰਿਜ਼ਲਟ ਵੀ ਸਾਡਾ ਬਹੁਤ ਅੱਛਾ ਰਿਹਾ ਹੈ। ਸਾਡੇ ਬਹੁਤ ਸਾਰੇ ਬੱਚੇ ਐਸੇ ਹਨ ਜਿਹੜੇ 90 ਅਬਵ ਵਾਲੇ ਹੈਗੇ ਹੈ। ਤਾਂ ਸਾਡੇ ਬਿਜ਼ਨਸ ਸਟੱਡੀਜ਼ ਵਿੱਚ ਦੇਖੋ ਜਿਵੇਂ 98% ਮਾਰਕਸ ਹੈ, ਅਕਾਊਂਟੈਂਸੀ ਵਿੱਚ ਵੀ ਹਾਈਐਸਟ 95 ਗਿਆ। IP ਜਿਹੜਾ ਹੈਗਾ ਕੰਪਿਊਟਰ ਦਾ ਸਬਜੈਕਟ ਹੈ, ਉਹਦੇ ਵਿੱਚ ਵੀ ਹਾਈਐਸਟ ਸਾਡਾ 99 ਦਾ ਸਕੋਰ ਗਿਆ ਹੈ। ਤੇ ਇਸ ਤਰ੍ਹਾਂ ਸਾਡੇ ਬੱਚੇ ਜਿਹੜੇ ਬਹੁਤ ਅੱਛੇ ਹੈ। ਸੁਖਪ੍ਰੀਤ ਸਾਡੀ ਟੌਪਰ ਹੈ, ਜਸਕੀਰਤ ਹੈ ਸਾਡੇ ਕੋਲ, ਹਰਲੀਨ ਸਾਇੰਸ ਦੀ ਸਾਡੀ ਟੌਪਰ ਹੈਗੀ ਹੈ। ਤਾਂ ਸਾਡੇ ਟੌਪਰਸ ਦੀ ਸਾਡੇ ਕੋਲ ਕਮੀ ਨਹੀਂ ਹੈਗੀ। ਅਸੀਂ ਕਹਿੰਦੇ ਹਾਂ, ਅਸੀਂ ਬੱਚਿਆਂ ਨੂੰ ਇੱਕ ਪਲੇਟਫਾਰਮ ਦੇਂਦੇ ਹਾਂ ਜਿਹਦੇ 'ਚ ਅਸੀਂ ਆ ਕੇ ਬੱਚਿਆਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਚੀਜ਼ਾਂ ਕਿ ਉਹ ਆਪਣਾ ਅੱਛਾ ਕਰ ਸਕੇ। ਸਾਡਾ ਜਿਹੜਾ ਸਟਾਫ ਹੈ, ਮੈਂ ਜਿਵੇਂ ਹੁਣੇ ਦੱਸਿਆ ਸੀਗਾ, ਸਾਡੇ ਵਾਈਸ ਪ੍ਰਿੰਸੀਪਲ ਹੈ, ਸਾਡੇ ਐਗਜ਼ਾਮੀਨੇਸ਼ਨ ਇੰਚਾਰਜ ਹੈ, ਸਾਡੇ ਕੋਆਰਡੀਨੇਟਰਸ ਹੈ। ਅਸੀਂ ਡਿਵਾਈਡ ਕੀਤਾ ਹੋਇਆ ਹੈ ਕਿ ਕੋਆਰਡੀਨੇਟਰਸ ਨੂੰ ਤਾਂ ਉਹਨਾਂ ਕੋਲੋਂ ਅਸੀਂ ਬੈਸਟ ਲੈ ਸਕੀਏ। ਸਾਡੇ ਟੀਚਰਸ ਬੜੇ ਹਾਰਡ ਵਰਕਰ ਹੈ ਔਰ ਸਾਡੇ ਨਾਲ ਸਾਡੀ ਮੈਨੇਜਮੈਂਟ ਦਾ ਪੂਰਾ ਸਹਿਯੋਗ ਰਹਿੰਦਾ ਹੈ ਹਮੇਸ਼ਾ। ਉਹ ਸਾਡੇ ਨਾਲ ਹਮੇਸ਼ਾ ਖੜ੍ਹੇ ਹੈ। ਜਰਾ ਜਿਹੀ ਕੋਈ ਵੀ ਪ੍ਰੋਬਲਮ ਆਏ, ਸਾਡੇ ਨਾਲ ਆ ਕੇ ਖੜ੍ਹੇ ਹੁੰਦੇ ਹੈ ਕਿ ਸਾਨੂੰ ਹਮੇਸ਼ਾ ਗਾਈਡ ਕਰਦੇ ਰਹਿੰਦੇ ਹੈ। ਸਾਡੀ ਡਾਇਰੈਕਟਰ ਮੈਮ ਦਾ ਬੜਾ ਸਪੋਰਟ ਰਹਿੰਦਾ ਸਾਡੇ ਨਾਲ। ਤਾਂ ਮੈਂ ਧੰਨਵਾਦ ਕਰ ਰਹੀ ਹਾਂ ਤੁਹਾਡਾ ਏਕਤਾ ਲਹਿਰ ਦਾ ਕਿ ਤੁਸੀਂ ਆ ਕੇ ਸਾਡੇ ਕੋਲ ਕਵਰੇਜ ਲਈ ਆਏ ਹੋ ਔਰ ਸਾਡਾ 10th ਔਰ 12th ਦੋਨੋਂ ਦਾ ਹੀ ਸਾਡਾ ਰਿਜ਼ਲਟ ਬਹੁਤ ਅੱਛਾ ਹੈ।
Thank you.